ਆ ਵੇਖ ਲਓ, ਦੋ ਪੁਲਿਸ ਵਾਲੇ 50,000 ਰੁਪਏ ਦੀ ਰਿਸ਼ਵਤ ਲੈਂਦੇ ਕਾਬੂ ਹੋਏ ਨੇ। ਇਹ ਪਹਿਲੀ ਵਾਰ ਨਹੀਂ ਹੋਇਆ ਹੈ। ਬਹੁਤ ਸਾਰੇ ਲੋਕਾਂ ਤੋਂ ਬਹੁਤ ਵਾਰ ਜਿਹੜਾ ਹੈ ਥਾਣਿਆਂ ਦੇ ਵਿੱਚ ਇਨਸਾਫ ਦੇ ਲਈ ਚੋਰੀ ਦੀ ਜੇਬ ਦੇ ਵਿੱਚ ਆਪਣੇ ਪੈਸੇ ਪਵਾ ਲਏ ਜਾਂਦੇ ਨੇ। ਸੋ ਜਿਨ੍ਹਾਂ ਨੂੰ ਇਹ ਸੱਚ ਪਤਾ ਹੈ, ਉਹ ਸ਼ੇਅਰ ਜ਼ਰੂਰ ਕਰ ਦਿਓ। ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST ਤੇ ਮੈਂ ਹਾਂ ਤੁਹਾਡੇ ਨਾਲ ਪ੍ਰਿਆ। ਦੋ ਪੁਲਿਸ ਵਾਲੇ ਜਿਹੜੇ ਨੇ ਉਹ ਗ੍ਰਿਫਤਾਰ ਕੀਤੇ ਗਏ ਨੇ ਵਿਜੀਲੈਂਸ ਬਿਊਰੋ ਵੱਲੋਂ। ਜੀ ਹਾਂ, ਦੱਸ ਦਈਏ ਕਿ 50,000 ਰੁਪਏ ਦੀ ਰਿਸ਼ਵਤ ਚੋਰੀ ਦੀ ਨਹੀਂ ਆਪਣੀ ਜੇਬ ਦੇ ਵਿੱਚ ਪਵਾਈ ਜਾ ਰਹੀ ਸੀ। ਦਰਅਸਲ ਇੱਕ ਮਾਮਲੇ ਦੇ ਵਿੱਚ ਇੱਕ ਵਿਅਕਤੀ ਦੇ ਕੋਲੋਂ ਕੁਝ ਚੀਜ਼ਾਂ ਜਿਹੜੀਆਂ ਨੇ ਉਹ ਮਿਲੀਆਂ ਸੀ, ਜਿਵੇਂ ਆਈਫੋਨ, ਉਸਦਾ ਪਰਸ ਵਗੈਰਾ ਸੀ, ਤੇ ਇਹ ਸਾਰੀਆਂ ਚੀਜ਼ਾਂ ਉਹਨਾਂ ਨੇ ਸਰਕਾਰੀ ਲਿਸਟ ਦੇ ਵਿੱਚ ਨਹੀਂ ਪਾਇਆ। ਉਹਨਾਂ ਨੇ ਪਰਚੇ ਤੇ ਇਸ ਨੂੰ ਦਰਜ ਨਹੀਂ ਕੀਤਾ, ਬਲਕਿ ਸਾਈਡ ਤੇ ਰੱਖ ਲਿਆ ਤੇ ਕਿਹਾ ਕਿ ਸਾਨੂੰ 50,000 ਰੁਪਏ ਦੇ ਦਿਓ, ਤੁਹਾਡਾ ਆਈਫੋਨ, ਤੁਹਾਡੀਆਂ ਚੀਜ਼ਾਂ ਜਿਹੜੀਆਂ ਨੇ ਤੁਹਾਨੂੰ ਦੇ ਦਿੱਤੀਆਂ ਜਾਣਗੀਆਂ। ਤੇ ਜਿਸ ਮੁੰਡੇ ਤੇ ਇਹ ਸਾਰਾ ਕੁਝ ਕੀਤਾ ਗਿਆ ਸੀ, ਉਸ ਦੀ ਭੈਣ ਨੇ ਵਿਜੀਲੈਂਸ ਨੂੰ ਇਹ ਸਾਰੀ ਜਾਣਕਾਰੀ ਦਿੱਤੀ, ਜਿਸ ਤੋਂ ਬਾਅਦ ਪੁਲਿਸ ਵਾਲਿਆਂ ਨੂੰ ਰੰਗੀ ਹੱਥੀ 50,000 ਰੁਪਏ ਦੇ ਨਾਲ ਗ੍ਰਿਫਤਾਰ ਕੀਤਾ ਗਿਆ ਹੈ। ਜੀ ਹਾਂ, ਦੱਸ ਦਈਏ ਕਿ ਇਹ ਜਿਹੜਾ ਮਾਮਲਾ ਹੈ ਮਹਿਲ ਕਲਾਂ ਤੋਂ ਆਇਆ ਹੈ, ਜਿੱਥੇ ਕਿ ਉੱਥੇ ਦੇ ਥਾਣੇ ਦੇ ਵਿੱਚ ਇਹ ਸਾਰਾ ਕੁਝ ਹੋਇਆ ਹੈ। ਇਸ ਖਬਰ ਦੇ ਨਾਲ ਬਹੁਤ ਸਾਰੇ ਲੋਕਾਂ ਨੇ ਕਿਹਾ ਕਿ ਬਿਲਕੁਲ ਅਜਿਹਾ ਹੀ ਹੁੰਦਾ ਹੈ, ਬਹੁਤ ਸਾਰੇ ਪੁਲਿਸ ਵਾਲੇ ਜਿਹੜੇ ਨੇ ਉਹ ਚੋਰੀ ਦੀ ਨਹੀਂ ਆਪਣੀ ਜੇਬ ਦੇ ਵਿੱਚ ਇਸ ਤਰੀਕੇ ਦੇ ਨਾਲ ਨੋਟ ਪਵਾ ਲੈਂਦੇ ਨੇ। ਬਹੁਤ ਸਾਰੇ ਲੋਕਾਂ ਨੂੰ ਇਹ ਸੱਚ ਪਤਾ ਹੈ, ਸਾਰੇ ਪੁਲਿਸ ਵਾਲੇ ਸੇਮ ਨਹੀਂ ਹੁੰਦੇ, ਪਰ ਬਹੁਤ ਸਾਰੇ ਪੁਲਿਸ ਵਾਲੇ ਜੋ ਅਜਿਹੇ ਕਾਂਡ ਕਰਦੇ ਨੇ ਉਹਨਾਂ ਦਾ ਸੱਚ ਬਾਹਰ ਆਉਣਾ ਚਾਹੀਦਾ ਹੈ। ਸੋ ਮੌਕੇ ਤੇ ਅਫਸਰ ਕੀ ਕਹਿ ਰਹੇ ਨੇ, ਸਾਰਾ ਕੁਝ ਸੁਣ ਕੇ ਸ਼ੇਅਰ ਜ਼ਰੂਰ ਕਰਿਓ।
ਇਹ ਇੱਕ ਲੜਕੀ ਸਾਡੇ ਕੋਲ ਜੀ ਪਰਵਿੰਦਰ ਕੌਰ ਵਾਸੀ ਬਰਨਾਲਾ ਆਈ ਸੀ। ਉਹਨੇ ਦੱਸਿਆ ਸੀ ਵੀ ਥਾਣਾ ਮਹਿਲ ਕਲਾਂ ਦੀ ਜੀ ਇੱਕ ਏਐਸਆਈ ਜੱਗਾ ਸਿੰਘ, ਇੱਕ ਸੀਨੀਅਰ ਕਾਂਸਟੇਬਲ ਗੁਰਪ੍ਰੀਤ ਸਿੰਘ, ਉਹਨਾਂ ਨੇ ਉਹਦੇ ਬ੍ਰਦਰ ਨੂੰ ਪਿਛਲੇ ਦਿਨੀ ਕਿਸੇ ਮੁਕੱਦਮੇ 'ਚ ਅਰੈਸਟ ਕਰਿਆ ਸੀ ਜੀ। ਉਹਦੇ ਜਾਮਾ ਤਲਾਸ਼ੀ ਦੌਰਾਨ ਮਤਲਬ ਉਹਦੇ ਕੋਲੋਂ ਇੱਕ 1.5 ਤੋਲਾ ਗੋਲਡ ਦੀ ਚੇਨ, ਇੱਕ ਆਈਫੋਨ, ਇੱਕ ਘੜੀ ਪਲੱਸ 10,000 ਰੁਪਇਆ ਬਰਾਮਦ ਹੋਇਆ ਸੀ ਜੀ। ਇਹਨਾਂ ਕਰਮਚਾਰੀ ਨੇ ਉਹ ਰਿਕਾਰਡ 'ਚ ਨਹੀਂ ਲਿਆਂਦਾ ਜੀ, ਆਪਣੇ ਕੋਲ ਰੱਖ ਲਿਆ। ਪਰ ਉਹ ਲੜਕੀ ਜਦੋਂ ਆ ਕੇ ਉਹਨੂੰ ਮਿਲੀ, ਇਹਨਾਂ ਨੂੰ ਕਿਹਾ ਵੀ ਦੇਖੋ ਜੀ ਸਮਾਨ ਸੀ ਸਾਡੇ ਮੁੰਡੇ ਕੋਲੇ, ਫੋਨ ਸੀ ਜਾਂ ਆਹ ਸੀ, ਇਹ ਸਾਨੂੰ ਦਿਓ ਚੀਜ਼ਾਂ ਸਾਡੀਆਂ। ਉਹ ਕਹਿੰਦੇ ਵੀ ਤੁਸੀਂ 50,000 ਰੁਪਇਆ ਲਿਆਓ, ਇਹ ਚੀਜ਼ਾਂ ਤੁਹਾਨੂੰ ਫੇਰ ਮਿਲਣਗੀਆਂ। ਅੱਜ ਅਸੀਂ ਜੀ ਸ਼ਾਮ ਜੇ ਨੂੰ ਬਾਅਦ ਦੁਪਹਿਰ ਮਹਿਲ ਕਲਾਂ ਥਾਣਾ ਵਿਖੇ ਇਹਦੀ ਸ਼ਿਕਾਇਤ 'ਤੇ ਰੇਡ ਕਰਕੇ ਏਐਸਆਈ ਜੱਗਾ ਸਿੰਘ ਤੇ ਸੀਨੀਅਰ ਕਾਂਸਟੇਬਲ ਇਹਨੂੰ ਗੁਰਪ੍ਰੀਤ ਸਿੰਘ ਨੂੰ ਰੈੱਡ ਹੈਂਡਡ ਅਰੈਸਟ ਕੀਤਾ 50,000 ਰੁਪਏ ਰਿਸ਼ਵਤ ਲੈਂਦਿਆਂ ਨੂੰ।
ਇਹ ਕਿੱਥੇ ਅਰੈਸਟ ਕੀਤਾ ਗਿਆ ਸਰ ਇਹਨਾਂ?
ਥਾਣਾ ਮਹਿਲ ਕਲਾਂ ਦੇ ਅੰਦਰ ਜੀ ਵਿੱਚ।
ਸਰ, ਇਹ ਕਿਹੜੇ ਕੇਸ ਦੇ ਵਿੱਚ ਸੀ ਇਹ?
ਜਿਹੜਾ ਉਹ ਕੇਸ ਸੀ ਉਹ?
ਇਹ ਕੋਈ ਮੁਕੱਦਮਾ ਨੰਬਰ 10/25 ਦਰਜ ਹੋਇਆ ਸੀ ਜੀ, ਉਹਦੇ ਵਿੱਚ ਸੀ ਉਹ ਮੁੰਡਾ, ਧਰਮਪ੍ਰੀਤ ਸਿੰਘ ਉਹ ਮੁੰਡੇ ਦਾ ਨਾਂ ਹੈ।
ਕਾਹਦਾ ਮਾਮਲਾ ਦਰਜ ਹੋਇਆ ਸਰ ਉਹ?
ਉਹਦੇ ਕੋਈ ਉਹਨਾਂ ਦੇ ਕੋਈ ਠੇਕੇ ਦੇ ਕੋਈ ਭੰਨ ਤੋੜ ਹੋਈ ਸੀ ਜੀ, ਉਹਦੇ ਸੰਬੰਧ 'ਚ ਕੇਸ ਰਜਿਸਟਰਡ ਹੋਇਆ ਵਾ।
ਕੀ ਨਾਮ ਸੀਗਾ ਸਰ ਉਹਨਾਂ ਦਾ?
ਉਹਦਾ ਨਾਂ ਸੀ ਜੀ ਮੁੰਡੇ ਦਾ ਧਰਮਿੰਦਰ ਸਿੰਘ ਹੈ ਜੀ।
ਹੁਣ ਅਗਲੀ ਕਾਰਵਾਈ ਤੁਹਾਡੇ ਵੱਲੋਂ ਕੀ, ਮੁਕੱਦਮਾ ਦਰਜ ਕਰਕੇ?
ਅਸੀਂ ਐਫਆਈਆਰ ਰਜਿਸਟਰ ਕਰਕੇ ਜੀ ਅਗਾਂਹ ਇਨਵੈਸਟੀਗੇਸ਼ਨ ਕਰਾਂਗੇ ਇਹਦੀ, ਤੇ ਵੀ ਜੇ ਕੋਈ ਹੋਰ ਇਹਦੇ ਵਿੱਚ ਹੋਇਆ, ਕਰਮਚਾਰੀ ਸ਼ਾਮਲ ਹੋਇਆ, ਤਾਂ ਉਸ ਅਨੁਸਾਰ ਉਹਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ।
ਸਰ, ਇਹ ਥਾਣੇ ਦੇ ਵਿੱਚੋਂ ਫੜੇ ਗਏ ਨੇ?
ਹਾਂਜੀ, ਥਾਣੇ ਦੇ ਅੰਦਰੋਂ ਫੜੇ ਗਏ ਨੇ ਜੀ।